ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਆਪਾਂ Akanwali ਸੁਸਾਇਟੀ ਦੇ ਵਿੱਚ ਸੰਦਾਂ ਦੀ ਬੋਲੀ ਰੱਖੀ ਹੈ। ਤਰੀਕ ਹੈ 15/4/2024 ਤੇ ਇੱਥੇ ਜਿਹੜੇ ਖੇਤੀਬਾੜੀ ਸੰਦ ਨੇ ਉਹ ਤੁਹਾਨੂੰ ਦੱਸ ਦਿੰਨੇ ਆ। ਇੱਕ ਤਾਂ ਹੈਗੀ ਆ ਟਰਾਲੀ ਤੇ ਦੋ ਹੈਗੇ ਨੇ rotavator. ਆ ਟਰਾਲੀ ਹੈ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਦੂਆ ਦਾ ਕੰਪਿਊਟਰ ਕਰਾਹਾ, ਕੰਪਿਊਟਰ ਕਰਾਹੇ ਦੀਆਂ ਫੋਟੋਆਂ ਤੁਹਾਨੂੰ ਦਿਖ ਰਹੀਆਂ ਨੇ। ਤੇ ਇਸ ਤੋਂ ਬਾਅਦ ਨੇ ਦੋ ਜੀਰੋ ਡਰਿੱਲਾਂ ਲੈਂਡ ਫੋਰਸ ਕੰਪਨੀ ਦੀਆਂ ਤੇ ਦੋ rotavator ਨੇ, ਇੱਕ 10 ਮਾਡਲ ਹੈ, ਇੱਕ 18 ਮਾਡਲ ਹੈ। ਜਿਹੜਾ 10 ਮਾਡਲ ਹੈ ਉਹ ਟੈਂਕੀ ਸਮੇਤ ਹੈ। ਆਹ ਪਲੋ ਨੇ ਲੈਂਡ ਫੋਰਸ ਦੇ, ਆਹ rotavator ਹੈ 18 ਮਾਡਲ। ਤੇ ਟਰਾਲੀ ਦਾ ਬੈੱਡ ਤੁਸੀਂ ਦੇਖ ਸਕਦੇ ਹੋ। ਤੇ ਇੱਕ ਆ ਮਲਚਰ ਹੈ ਤੇ ਇੱਕ ਸਿੰਪਲ ਕਰਾਹਾ ਤੇ ਦੋ ਹੈਪੀ ਸੀਡਰ ਨੇ। ਆ ਹੈਪੀ ਸੀਡਰ ਪਏ ਨੇ ਤੇ ਇਹ ਸਾਰੇ ਖੇਤੀਬਾੜੀ ਸੰਦ ਨੇ। ਇਹਨਾਂ ਦੀ ਰਿਜ਼ਰਵ ਕੀਮਤ ਤੁਹਾਨੂੰ ਦੱਸ ਦਿੰਨੇ ਆ। ਜਿਹੜਾ rotavator ਟੈਂਕੀ ਵਾਲਾ 10 ਮਾਡਲ ਆ ਉਹ 17,000 ਦਾ, ਕੰਪਿਊਟਰ ਕਰਾਹਾ 50,400 ਦਾ, ਟਰਾਲੀ 22,500 ਦੀ ਤੇ ਕਰਾਹਾ ਸਿੰਪਲ 650 ਦਾ, ਹੈਪੀ ਸੀਡਰ 74,100 ਦੇ ਕੱਲਾ ਕੱਲਾ, ਮਤਲਬ ਦੋਨੋਂ ਅਲੱਗ-ਅਲੱਗ ਨੇ, 74,100 ਦਾ ਇੱਕ ਹੈ। ਜੀਰੋ ਡਰਿੱਲ 21,900 ਦੀ ਹੈ ਇੱਕ, ਦੋ ਡਰਿੱਲਾਂ ਨੇ ਦੋ ਅਲੱਗ-ਅਲੱਗ। ਤੇ rotavator ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀ ਨਵਾਂ 18 ਮਾਡਲ, ਉਹ ਰੱਖੀ ਹੈ ਕੀਮਤ 43,800। ਤੇ ਜਿਹੜਾ ਮਲਚਰ ਹੈ ਉਹ ਰੱਖਿਆ 73,000 ਦਾ। ਜਿਹੜਾ MB plough ਆ ਉਹ ਹੈ 72,000 ਦੇ। ਸਾਰੇ ਖੇਤੀਬਾੜੀ ਸੰਦ ਤੁਸੀਂ ਦੇਖ ਲਏ। ਤੇ ਇੱਥੋਂ ਦਾ ਜਿਹੜਾ ਸੈਕਟਰੀ ਦਾ ਸਕੱਤਰ ਦਾ ਕੰਟੈਕਟ ਨੰਬਰ ਹੈ ਉਹ 98766 51987, 98766 51987। ਤੁਸੀਂ Akanwali ਸੁਸਾਇਟੀ 'ਚ ਪਹੁੰਚ ਸਕਦੇ ਹੋ। ਇਹ Akanwali ਤੋਂ ਝੁਨੀਰ ਰੋਡ ਹੈ ਜਿਹੜਾ, ਉੱਤੇ ਬਣੀ ਹੋਈ ਹੈ ਸੁਸਾਇਟੀ। ਸ਼ਰਤਾਂ ਤੁਹਾਨੂੰ ਪਤਾ ਹੈ ਕਿ 5000 ਰੁਪਇਆ ਸਿਕਿਉਰਿਟੀ ਹਰੇਕ ਬੋਲੀਕਾਰ ਨੂੰ ਜਮ੍ਹਾਂ ਕਰਾਉਣੀ ਪਊਗੀ ਤੇ 7 ਦਿਨਾਂ 'ਚ ਪੂਰੇ ਪੈਸੇ ਦੇਣੇ ਪੈਣਗੇ। 25% ਪੈਸੇ ਉਸੇ ਦਿਨ ਜਮ੍ਹਾਂ ਕਰਵਾਏ ਜਾਣਗੇ ਤੇ ਬਾਕੀ ਸ਼ਰਤਾਂ ਮੌਕੇ ਤੇ ਪੜ੍ਹ ਕੇ ਸੁਣਾਈਆਂ ਜਾਣਗੀਆਂ। ਕਿਸੇ ਵੀ ਸੰਦ ਦੀ ਹੋਰ ਜਾਣਕਾਰੀ ਵਾਸਤੇ ਤੁਸੀਂ ਸਕੱਤਰ ਸਭਾ ਨਾਲ ਕੰਟੈਕਟ ਕਰ ਸਕਦੇ ਹੋ। ਤੇ ਸੁਸਾਇਟੀ ਤੁਹਾਨੂੰ ਦੱਸਤਾ ਵੀ ਝੁਨੀਰ Akanwali ਪਿੰਡ ਦੇ ਰੋਡ ਤੇ ਹੈ, mansa ਜ਼ਿਲ੍ਹਾ ਹੈ। ਤੇ ਇਸ ਤਰ੍ਹਾਂ ਦੀ ਜੇ ਕੋਈ ਤੁਹਾਨੂੰ ਅਪਡੇਟ ਚਾਹੀਦੀ ਹੈ ਆਉਣ ਵਾਲੇ ਸਮੇਂ 'ਚ, ਜਿੱਥੇ ਕੋਈ ਬੋਲੀ ਹੋਊਗੀ, ਅਸੀਂ ਕੋਸ਼ਿਸ਼ ਕਰਾਂਗੇ ਵੀਡੀਓ ਪਾਉਣ ਦੀ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।